ਅਵਤਾਰ ਸਿੰਘ ਜੀ ਮਹਿਲ ਕਲਾਂ ਜਿਹੜਾ ਪੀਲੇ ਮੱਥੇ ਵਾਲਾ ਆਪਣੇ ਵੱਲ ਭੱਜਿਆ ਵਾ। ਇਹ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਭੱਜੀ ਆ ਬਿੰਦਰ ਸੇਖਾ। ਆ ਗਈ ਬਈ। 19 ਸੈਕਿੰਡ 63 ਪੁਆਇੰਟ ਆ ਬਾਈ ਜੀ ਸਮਾਂ, 19 ਸੈਕਿੰਡ 63 ਪੁਆਇੰਟ। ਇਹ ਬਾਈ ਜੀ ਭੱਠਲ ਝੋਲੜਾ ਆਕਾਸ਼ ਰਸੂਲਪੁਰ, ਇਹ ਰਸੂਲਪੁਰ ਭੱਠਲ ਝੋਲੜਾ ਚਮਕੌਰ ਲੰਮੇ ਪੰਡਤ ਸੀ ਜੱਬੋ ਮਾਜਰਾ ਇਹਨੂੰ ਭਜਾਉਣ ਵਾਲਾ।